ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਨਾ ਮੈਂ ਕੰਮ ਤੇ ਸਾਨੂੰ ਬੰਦੇ ਚਾਹੀਦੇ ਸੀ, ਉਹਦੇ ਲਈ ਇੱਕ ਵੀਡੀਓ ਕਲਿੱਪ ਬਣਾਈ ਸੀ ਅੱਜ ਤੋਂ ਮੈਨੂੰ ਲੱਗਦਾ ਦਸ ਕੁ ਦਿਨ ਪਹਿਲਾਂ, ਤੁਸੀਂ ਪਹਿਲਾਂ ਉਹ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਰ ਰਹੇ ਹਾਂ ਜੀ ਬੰਦੇ ਹਾਇਰ ਕੰਮ ਤੇ। ਸਾਨੂੰ ਕੰਮ ਤੇ ਉਹਨਾਂ ਬੰਦਿਆਂ ਨੂੰ ਪਹਿਲ ਹੋਊਗੀ ਜਿਨ੍ਹਾਂ ਨੂੰ ਗੰਨ ਆਰਾ ਚਲਾਉਣਾ ਆਉਂਦਾ।
ਹਾਂਜੀ, ਇਹ ਫੁੱਲ ਵੀਡੀਓ ਨਾ ਮੈਂ Instagram ਤੇ ਪਾਈ ਸੀ, ਤੁਸੀਂ Instagram ਤੇ ਜਾ ਕੇ ਦੇਖ ਸਕਦੇ ਹੋ। Instagram ਤੇ ਮੇਰੇ ਇਸੇ ਨਾਂ ਤੇ ਹੀ ਆ ਜਿਹੜਾ Instagram ਤੇ ਪ੍ਰੋਫਾਈਲ ਪਿੰਡ ਤੋਂ ਕੈਨੇਡਾ ਹੀ, ਤੁਸੀਂ ਸਰਚ ਕਰ ਸਕਦੇ ਹੋ, ਉੱਥੇ ਦੇਖ ਲਓ ਸਾਰੀ ਵੀਡੀਓ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਜਿਹੜੀ ਐਡ ਪਾਈ ਸੀ ਕਿ ਮੁੰਡੇ ਰੱਖਣੇ ਆ, ਤੇ ਸੋ ਅੱਜ ਸਾਰਿਆਂ ਨੂੰ ਬੌਸ ਦੇ ਘਰੇ ਬੁਲਾਇਆ ਤੇ ਉੱਥੇ ਦੇਖਦੇ ਆ ਕਿੱਦਾਂ ਦੇ ਆ। ਬਾਰਾਂ ਤੇਰਾਂ ਕੁ ਮੁੰਡਿਆਂ ਨੂੰ ਇੱਕ ਵਾਰੀ ਸਿਲੈਕਟ ਕਰਨਾ ਸੀ, ਸੋ ਉਹਨਾਂ ਨੂੰ ਬੌਸ ਦੇ ਘਰੇ ਬੁਲਾ ਲਿਆ ਤੇ ਅੱਗੇ ਹੋਰ ਜੇ ਲੋੜ ਹੋਈ ਤਾਂ ਤੁਹਾਨੂੰ ਹੋਰ ਦੱਸਾਂਗੇ। ਤੇ ਹਾਲ ਦੀ ਘੜੀ ਤਾਂ ਇੰਨੇ ਕੁ ਰੱਖਣੇ ਸੀ ਸਿੱਖੇ ਹੋਏ, ਜਿਨ੍ਹਾਂ ਨੂੰ ਕੰਮ ਕੋਈ ਥੋੜਾ ਬਹੁਤਾ ਆਉਂਦਾ ਹੋਵੇ, ਗੰਨ ਗੁੰਨ ਚਲਾਉਣੀ ਆਉਂਦੀ ਹੋਵੇ, ਆਰਾ ਊਰਾ ਟੇਪ ਟੂਪ ਦਾ ਹਿਸਾਬ ਕਿਤਾਬ ਹੋਵੇ। ਤੇ ਫਿਰ ਆਜੋ ਆਜਾ ਮਿਲਦੇ ਆ, ਚੱਲਦੇ ਆ, ਦੇਖਦੇ ਆ। ਆਪਣੇ ਮੁੰਡਿਆਂ ਦਾ ਨਾ ਹਾਲ ਵੈਸੇ ਬੁਰਾ ਹੀ ਬੁਰਾ ਹੀ ਆ। ਵੀਡੀਓ ਤੇ ਬਣੇ ਰਹੋ, ਮੈਂ ਤੁਹਾਨੂੰ ਸਾਰੀ ਅੱਗੇ ਗੱਲਬਾਤ ਦੱਸੂਗਾ। ਜਿਹੜੇ ਮੁੰਡੇ ਕੈਨੇਡਾ ਆਏ ਆ, ਕੰਮਕਾਰ ਕੁਝ ਤਾਂ ਮਿਲਦੇ ਨਹੀਂ, ਕੁਝ ਉਹਨਾਂ ਦੇ ਆਪਦੇ ਕਰਨ ਦੇ ਲੱਛਣ ਨਹੀਂ ਹੈਗੇ। ਇਹ ਸਾਰੀ ਗੱਲਬਾਤ ਤੁਹਾਨੂੰ ਆ ਵਲੌਗ ਦੇ ਵਿੱਚ ਦੱਸੂਗਾ, ਠੀਕ ਆ? ਤੇ ਸਾਰਾ ਵਲੌਗ ਦੇਖਿਓ। ਮੈਂ ਕਹਿੰਦਾ ਵੀ ਜਿਹੜੇ ਉਹਨਾਂ ਦੇ ਪੇਰੈਂਟਸ ਇੰਡੀਆ ਬੈਠੇ ਨੇ, ਮੇਰੀ ਗੱਲ ਗੌਰ ਨਾਲ ਸੁਣ ਲਿਓ, ਠੀਕ ਆ? ਰਿਐਲਿਟੀ 'ਚ ਤੇ ਗੱਲਬਾਤ 'ਚ ਬੜਾ ਫਰਕ ਹੁੰਦਾ, ਬਹੁਤ ਫਰਕ ਆ ਕੈਨੇਡਾ ਦੇ ਹਾਲਾਤਾਂ 'ਚ। ਮੈਂ ਇਹ ਅਸੀਂ ਮੈਂ ਇਹ ਚੀਜ਼ ਪਰਖਦਾ ਵਾਂ, ਕਿਉਂਕਿ ਮੈਂ ਨਾ ਆ ਵੀਡੀਓ ਪਾਈ ਸੀ ਕੰਮ ਲਈ ਵੀ ਸਾਨੂੰ ਮੁੰਡੇ ਕੰਮ ਤੇ ਚਾਹੀਦੇ ਆ। ਮੈਂ ਤੁਹਾਨੂੰ ਦੋ ਤਿੰਨ ਦਿਨ ਦਾ ਐਕਸਪੀਰੀਅੰਸ ਦੱਸੂਗਾ, ਤੁਸੀਂ ਸੁਣ ਕੇ ਵੀ ਤੁਸੀਂ ਕਹੋਗੇ ਵੀ ਯਾਰ ਕੀ ਹਿਸਾਬ ਕਿਤਾਬ ਕੀ ਆ। ਦੇਖ ਲਓ, ਅਸੀਂ ਕਹਿ ਦਿੰਦੇ ਆ ਜੀ ਕੰਮ ਨਹੀਂ ਹੈਗਾ, ਬੁਰੇ ਹਾਲ ਕੈਨੇਡਾ 'ਚ। ਮੈਂ ਕਹਿੰਦਾ ਨਹੀਂ, ਕੰਮ ਕਿਉਂ ਨਹੀਂ ਹੈਗਾ, ਕੰਮ ਤਾਂ ਵਾਧੂ ਆ, ਸਾਡੇ ਆਪਣੇ ਕਰਨ ਦੇ ਲੱਛਣ ਨਹੀਂ ਹੈਗੇ। ਤੁਹਾਨੂੰ ਮੈਂ ਸਾਰੀ ਸਟੋਰੀ ਦੱਸੂਗਾ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਆ ਜਿਨ੍ਹਾਂ ਨੇ ਵੀਡੀਓ ਵੇਖੀ ਆ, ਨਹੀਂ ਤਾਂ ਮਤਲਬ ਚਾਰ ਕੁ ਦਿਨ ਪਹਿਲਾਂ ਆਪਾਂ ਨਾ ਵੀਡੀਓ ਪਾਈ ਸੀ ਵੀ ਅਸੀਂ ਬੰਦੇ ਰੱਖਣੇ ਆ। ਮਤਲਬ ਕਈ ਵਾਰੀ ਕੋਈ ਵੀਰ ਭਰਾ ਬਾਹਲਾ ਦੁਖੀ ਮਿਲ ਜਾਂਦਾ ਜਿਹਦੇ ਕੋਲੇ ਕੰਮਕਾਰ ਨਹੀਂ ਹੁੰਦਾ। ਚਲੋ ਵੀ ਤਾਂ ਕਮੈਂਟ ਆਉਣ ਫਿਰ ਮਤਲਬ ਰੀਜਨ ਇਹੀ ਆ ਵੀ ਕਿਸੇ ਦਾ ਔਖੇ ਸੌਖੇ ਵੇਲੇ ਚਲੋ ਉਹਨੂੰ ਕੰਮ ਤੇ ਰੱਖ ਲਈਦਾ ਜਾਂ ਕੋਈ ਲੋੜਵੰਦ ਦੀ ਹੈਲਪ ਹੋ ਜਾਂਦੀ ਆ। ਅੱਛਾ, ਕਮੈਂਟ ਆਫ ਮੈਂ ਕਿਉਂ ਕਿਹਾ ਕਰ ਸਕਦਾ? ਕਈ ਐਡੇ ਕੁੱਤੇ ਦੀਆਂ ਔਲਾਦਾਂ ਨੇ ਨਾ ਬਿਨਾਂ ਗੱਲ ਤੋਂ, ਜਿਹੜੇ ਮੈਨੂੰ ਲੱਗਦਾ ਗਲੀਆਂ ਕੂਚਿਆਂ 'ਚ ਹੀ ਸਾਰਾ ਦਿਨ ਫਿਰਦੇ ਰਹਿੰਦੇ ਆ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ, ਉਹ ਬਿਨਾਂ ਗੱਲ ਤੋਂ ਆ ਕੇ ਗਲਤ ਬੋਲਣੋਂ ਨਹੀਂ ਹਟਦੇ। ਅੱਛਾ, ਪਹਿਲੀ ਗੱਲ ਇੱਕ ਆ ਦਾੜੀ ਤੇ ਇੱਕ ਆ ਸਿਰ ਤੇ ਜਿਹੜੀ ਤਾਜ ਰੱਖਿਆ, ਇਹਦੀ ਸ਼ਰਮ ਨੂੰ ਅਸੀਂ ਗੰਦੀ ਜ਼ਬਾਨ ਨਹੀਂ ਕਰਦੇ, ਸਾਨੂੰ ਇਹਦੀ ਲਾਜ ਮਾਰਦੀ ਆ। ਬਾਕੀ ਜੇ ਗਾਲਾਂ ਕੱਢਣ ਤੇ ਮੈਂ ਆ ਗਿਆ, ਮੈਂ ਲਿਖ ਕੇ ਦੇ ਦਿੰਨਾ, ਤੁਹਾਡੀਆਂ ਨਾਨੀਆਂ ਦੀਆਂ ਨਾਨੀਆਂ ਤੇ ਦਾਦੀ ਦੀਆਂ ਦਾਦੀਆਂ ਕਬਰਾਂ ਚੋਂ ਬੁੜਕ ਬੁੜਕਣਾ ਉੱਠੀਆਂ ਤਾਂ ਮੈਨੂੰ ਜੱਟ ਦਾ ਪੁੱਤ ਨਾ ਕਿਹੋ ਜੇ ਮੈਂ ਗਾਲਾਂ ਤੇ ਆ ਗਿਆ। ਤੇ ਉਸ ਤੋਂ ਅਗਲੀ ਗੱਲ, ਇੱਕ ਨਾ ਕੋਈ ਟਰਾਂਟੋ ਦਾ ਕਿ ਪਤਾ ਨਹੀਂ ਕਿੱਥੋਂ ਦਾ, ਉਹਦੇ ਨਾਮ ਮਗਰ ਚੌਧਰੀ ਲੱਗਦਾ, ਬਾਅਦ ਚ ਉਹਨੇ ਕਮੈਂਟ ਡਿਲੀਟ ਕਰਤੇ। ਵੈਸੇ ਮੈਂ ਸਕਰੀਨਸ਼ਾਟ ਲਏ ਆ ਤੇ ਦੇਖਦਾ ਮਨ ਕਰਿਆ ਤਾਂ ਐਡ ਕਰ ਦੂੰਗਾ, ਨਹੀਂ ਤੇ ਜਿਵੇਂ ਲੋਕੀ ਕਮੈਂਟ ਚੱਕ ਕੇ ਗਾਲ ਨਹੀਂ ਪਾਉਂਦੇ, ਪਹਿਲਾਂ ਤਾਂ ਮੇਰਾ ਜੀ ਕਰੇ ਸੀ ਇਦਾਂ ਕਰੇ। ਉਹ ਦੇਖੋ, ਮੈਂ ਕੰਮ ਲਈ ਵੀਡੀਓ ਪਾਈ ਵੀ ਸਾਨੂੰ ਬੰਦੇ ਚਾਹੀਦੇ ਆ ਤੇ ਵਰਕ ਪਰ ਮੈਨੂੰ ਆਣ ਕੇ ਪਤਾ ਕਹਿੰਦਾ, ਬਾਈ ਗਰੰਟੀ ਕੀ ਆ? ਵੀ ਗਰੰਟੀ ਕਿਹੜੀ ਗੱਲ ਦੀ ਤੈਨੂੰ ਦਈਏ? ਮੈਂ ਕਿਹਾ ਵੀ ਬਾਈ ਗਰੰਟੀ ਕਾਹਦੀ, ਕੰਮ ਨੂੰ ਕਿਹਾ, ਜੇ ਜਿਹਦਾ ਜੀ ਕਰਨਾ ਕਰੇ, ਨਹੀਂ ਤੇ ਮੁੜ ਜੇ, ਇੱਥੇ ਕਿਹੜਾ ਅਸੀਂ ਕੈਦ ਕਰ ਲੈ ਲੱਗੇ ਆ। ਮੈਨੂੰ ਕਹਿੰਦਾ ਨਹੀਂ, ਅਖੇ ਤੂੰ ਕਿਹਾ ਅਖੇ ਵਰਕ ਪਰਮਿਟ ਦਵਾਂਗੇ, ਜੇ ਕਹਿਤਾ ਤਾਂ ਗਲਤੀ ਹੋ ਗਈ, ਪਹਾੜ ਡਿੱਗ ਪਿਆ। ਮਤਲਬ ਇਹੀ ਸੀ ਵੀ ਚੰਗਾ ਕੰਮ ਕਰੂ ਦੇ ਦਾਂਗੇ। ਨਾਲੇ ਦੂਜੀ ਗੱਲ, ਇੱਕ ਥੱਲੇ ਹੋਰ ਆਇਆ, ਉਹ ਸਰਦਾਰ ਸੀ, ਉਹ ਕਹਿੰਦਾ ਹਾਂ ਬਾਈ ਕੰਮ ਕਰਾ ਕੇ ਬਾਅਦ ਚ ਨਾ ਵਰਕ ਪਰਮਿਟ ਨਹੀਂ ਦੇਣਾ। ਕੰਮ ਕਰਾ ਕੇ ਤੈਨੂੰ ਪੈਸੇ ਵੀ ਦੇਣੇ ਆ, ਤੇਰੇ ਤੋਂ ਸਾਲ ਫ੍ਰੀ ਤਾਂ ਨਹੀਂ ਕਰਾਉਣਾ ਵੀ ਤੈਨੂੰ ਸਾਲ ਬਾਅਦ ਵਰਕ ਪਰਮਿਟ ਦੇਣਾ, ਫ੍ਰੀ ਕੰਮ ਕਰਨਾ, ਤੈਨੂੰ ਪੈਸੇ ਦੇਣੇ ਆ ਜਿਹੜਾ ਕੰਮ ਕਰਾਉਣਾ। ਮਤਲਬ ਐਦਾਂ ਦੀਆਂ ਹੋਰ ਕਈ ਉਦਾਹਰਨਾਂ ਲਾ ਲਓ, ਹਿਸਾਬ ਭਲੇ ਦਾ ਜ਼ਮਾਨਾ ਦੇਖ ਲਓ। ਸੋ ਬੰਦੇ ਨੂੰ ਕੰਮ ਆਉਂਦਾ ਹੋਵੇ, ਕੰਮ ਦਾ ਕੋਈ ਘਾਟਾ ਨਹੀਂ ਹੁੰਦਾ। ਸੋ ਵੀਰ ਆ ਰਹੇ ਨੇ, ਇਹਨਾਂ ਨੂੰ ਆਪਾਂ ਸੱਦਿਆ ਇੱਥੇ ਅੱਜ ਤੇ ਇਹਨਾਂ ਨੂੰ ਅੱਜ ਕੰਮ ਤੇ ਆਪਾਂ ਰੱਖ ਲੈਣਾ ਜਾਣੀ ਸਾਰਿਆਂ ਨੂੰ, ਮਹਾਰਾਜ ਕਿਰਪਾ ਕਰੇ। ਬੌਸ ਨਾਲ ਇਹਨਾਂ ਦੀ ਇੱਕ ਫਾਈਨਲ ਮੀਟਿੰਗ ਕਰਾਉਣੀ ਹੁੰਦੀ ਆ। ਉਹ ਹੋਰ ਵੀ ਆ ਗਏ। ਅਸੀਂ ਅਜੇ ਪੰਦਰਾਂ ਕੁ ਬੰਦੇ ਹੀ ਸੱਦੇ ਆ, ਜ਼ਿਆਦੇ ਨਹੀਂ, ਬਾਕੀ ਬਾਅਦ ਚ। ਸਿਰਫ ਜਿਨ੍ਹਾਂ ਨੂੰ, ਮਤਲਬ ਗੱਲ ਵਾਰ-ਵਾਰ ਉਹੀ ਕਰਦਾ, ਜਿਨ੍ਹਾਂ ਨੂੰ ਕੰਮ ਆਉਂਦਾ
ਜੀ। ਤੇ ਆ ਹੁਣ ਤੱਕ ਨਾ ਤੁਸੀਂ ਵੀਡੀਓ ਦੇਖੀ ਆ, ਜਿਹੜੀ ਵੀਡੀਓ ਪਾਉਣ ਤੋਂ ਲੈ ਕੇ ਮੁੰਡੇ ਘਰੇ ਸੱਦਣ ਤੱਕ, ਚਲੋ ਕੁਛ ਮੁੰਡੇ ਆਪਾਂ ਕੁਛ ਕੁ ਰੱਖੇ, ਤੇ ਹੁਣ ਇਸ ਤੋਂ ਅੱਗੇ ਜਿਹੜੀ ਵੀਡੀਓ ਮੈਂ ਬੋਲ ਕੇ ਪਾਈ, ਜੋ ਹੈਪਨ ਹੋਇਆ ਇਹਨਾਂ ਚੌਹਾਂ ਪੰਜਾਂ ਦਿਨਾਂ ਦੇ ਵਿੱਚ ਵੀ ਕਿੰਨੇ ਕੁ ਆਪਣੇ ਮੁੰਡੇ ਕੰਮ ਕਰਕੇ ਰਾਜੀ ਨੇ ਤੇ ਕੀ ਹਾਲਾਤ ਨੇ, ਅਸਲ ਰਿਐਲਿਟੀ ਕੀ ਆ ਤੇ ਦੇਖਣ ਨੂੰ ਕੀ ਆ ਕੈਨੇਡਾ ਦੇ ਵਿੱਚ, ਵੀ ਕੰਮ ਸੱਚੀ ਨਹੀਂ ਇੰਨਾ ਘੱਟ ਆ ਜਿੰਨਾ ਕਿਹਾ ਜਾਂਦਾ ਕਿ ਜਾਂ ਸਾਡੇ ਮੁੰਡਿਆਂ ਤੋਂ ਹੀ ਕੰਮ ਨਹੀਂ ਹੁੰਦਾ। ਅੱਗੇ ਸਾਰੀ ਕੁਝ ਬੋਲ ਕੇ ਤੇ ਤੁਸੀਂ ਹੁਣ ਆਹ ਵੀਡੀਓ ਦੇਖਿਓ ਸਾਰੀ ਪਲੀਜ਼। ਕਿਸੇ ਨੂੰ ਗਲਤ ਲੱਗੇ ਤੇ ਆਪਾਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਆ, ਪਰ ਮੇਰਾ ਉਹ ਮਕਸਦ ਨਹੀਂ ਹੈਗਾ, ਮਕਸਦ ਕੁਝ ਹੋਰ ਆ। ਸਮਝ ਸਮਝਣ ਵਾਲਾ ਸਮਝੂਗਾ ਤੇ ਜਿਹਨੇ ਪੁੱਠੇ ਪਾਸੇ ਗੱਲ ਲਿਜਾਣੀ ਉਹ ਪੁੱਠੇ ਪਾਸੇ ਲਿਜਾਊਗਾ। ਤੇ ਸੋ ਤੁਸੀਂ ਆਹ ਵੀਡੀਓ ਦੇਖੋ ਅੱਗੇ ਸਾਰੀ। ਪਹਿਲਾਂ ਤਾਂ ਆਪਾਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੇ ਕਿਸੇ ਨੂੰ ਬੁਰਾ ਲੱਗੇ ਤੇ, ਮੇਰਾ ਉਹ ਮਕਸਦ ਨਹੀਂ ਸੀ, ਪਰ ਕੀ ਕਰੀਏ ਲੋਕੀ ਮਜਬੂਰ ਕਰ ਦਿੰਦੇ ਆ। ਜਿੱਦਾਂ ਤੁਸੀਂ ਦੇਖਿਆ ਵੀ ਸਾਨੂੰ ਕੰਮ ਤੇ ਬੰਦਿਆਂ ਦੀ ਲੋੜ ਸੀ ਤੇ ਮੈਂ ਵੀਡੀਓ ਬਣਾ ਕੇ ਪਾਤੀ। ਤੇ ਜਿੱਦਾਂ ਮੈਂ ਤੁਹਾਨੂੰ ਇਹ ਜਿਹੜੀ ਵੀਡੀਓ ਆ ਨਾ, ਇਹ ਮੈਂ ਹੁਣ ਆਹ ਜਿਹੜਾ ਹਿੱਸਾ ਵੀਡੀਓ ਦਾ, ਇਹ ਅੱਠਾਂ ਦਸਾਂ ਦਿਨਾਂ ਬਾਅਦ ਜਾਣੀ ਵੀਡੀਓ ਤੋਂ ਬਾਅਦ ਚ ਬਣਾਉਣ ਲੱਗਾ, ਜਦੋਂ ਬੰਦੇ ਬੰਦੇ ਅਸੀਂ ਕੁਛ ਰੱਖ ਲਏ। ਤੇ ਤੁਹਾਨੂੰ ਮੈਂ ਸਾਰੀ ਕਹਾਣੀ ਦੱਸਦਾ।
ਵੀ ਕੈਨੇਡਾ 'ਚ ਕੰਮ ਹੈਗਾ ਕਿ ਨਹੀਂ, ਬਾਕੀ ਸਾਡੇ ਲੋਕਾਂ ਦੇ ਕੀ ਹਾਲਾਤ ਨੇ, ਸਾਰਾ ਕੁਝ ਤੁਹਾਨੂੰ ਆ ਵੀਡੀਓ ਦੇ ਵਿੱਚ ਦੱਸਦਾ ਮੈਂ, ਹਨਾ। ਮੈਨੂੰ ਵੀਡੀਓ ਤੇ ਚਲੋ ਬੌਸ ਕਹਿੰਦਾ ਵੀ ਵੀਡੀਓ ਪਾ ਦੇ, ਆਪਾਂ ਨੂੰ ਕੰਮ ਤੇ ਬੰਦਿਆਂ ਦੀ ਲੋੜ ਆ, ਤੇ ਚਲੋ ਪਾਤੀ। ਤੇ ਨਾਲ ਮੈਂ ਇਹ ਵੀ ਬੋਲਤਾ ਵੀ ਵਰਕ ਪਰਮਿਟ ਦਾ ਵੀ ਦੇਖਿਆ ਜਾਊਗਾ, ਹਨਾ। ਤੁਸੀਂ ਇਹ ਦੱਸੋ ਵੀ ਜੇ ਵਰਕ ਪਰਮਿਟ ਦਾ ਬੋਲਤਾ ਵੀ ਜਿਹੜਾ ਬੰਦਾ ਕੰਮ ਵਧੀਆ ਕਰੂ ਉਹਨੂੰ ਵਰਕ ਪਰਮਿਟ ਵੀ ਦੇਵਾਂਗੇ, ਚ ਮਾੜਾ ਕੀ ਹੋ ਗਿਆ? ਜੇ ਨਾ ਵੀ ਦੇਵਾਂਗੇ, ਸਪੋਜ਼ ਕਰੋ ਅਸੀਂ, ਸਾਨੂੰ ਤਾਂ ਕੋਈ ਉਹ ਨਹੀਂ, ਸਾਡੇ ਕੋਲ ਤਾਂ ਲਗਭਗ ਡੇਢ ਸੌ ਸਵਾ ਸੌ ਡੇਢ ਸੌ ਬੰਦਾ ਕੰਮ ਕਰਦਾ, ਹੋਰ ਬਥੇਰੇ ਆ ਜਾਣਗੇ ਕਿਉਂਕਿ ਕੰਮ ਲੋਕਾਂ ਕੋਲੇ ਹੈ ਨਹੀਂ। ਅਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਬੰਦਾ ਸੀ ਟੋਰਾਂਟੋ, ਉਹ ਕਹਿੰਦਾ ਵੀਰੇ ਤੂੰ ਗਰੰਟੀ ਕੀ ਲੈਣਾ? ਵੀ ਦੱਸੋ ਗਰੰਟੀ ਕਾਹਦੀ ਦਈਏ, ਹੈਂ? ਵੀ ਤੈਨੂੰ ਕੰਮ ਲਈ ਅਸੀਂ ਤੁਹਾਨੂੰ ਸੱਦਿਆ, ਜੇ ਕਿਸੇ ਨੂੰ ਕੰਮ ਪਸੰਦ ਆ ਕੰਮ ਕਰੇ, ਨਹੀਂ ਪਸੰਦ ਅਗਲਾ ਹਟ ਜੇ, ਇਹ 'ਚ ਗਰੰਟੀ ਵਾਲੀ ਕਿਹੜੀ ਗੱਲ? ਅਤੇ ਰਿਪਲਾਈ ਨਾ ਕਰਨ ਨੂੰ ਹਟੇ ਮੈਸੇਜਾਂ 'ਤੇ। ਉਹ ਰਾਜਪੂਤ ਕਿ ਸ਼ਰਮਾ ਕੁਛ ਇੱਦਾਂ ਦਾ ਨਾਂ ਸੀ ਉਹਦਾ, ਚੌਧਰੀ ਸੱਚ, ਹਾਂ। ਨਹੀਂ ਅਖੇ ਤੂੰ ਗਰੰਟੀ, ਅਖੇ ਤੁਸੀਂ ਕਿਹਾ ਨਾ ਸਾਲ ਬਾਅਦ ਅਖੇ ਵਰਕ ਪਰਮਿਟ ਦੇਵਾਂਗੇ। ਅਤੇ ਇੱਕ ਬੰਦਾ ਹੋਰ ਆਇਆ, ਉਹ ਕਹਿੰਦਾ ਅਖੇ ਨਹੀਂ, ਇਹਨਾਂ ਦਾ ਇਹ ਨਹੀਂ ਪਤਾ ਸਾਲ ਬਾਅਦ ਕੰਮ ਕਰਾ ਕੇ ਵਰਕ ਪਰਮਿਟ ਨਾ ਦੇਣ। ਤੁਸੀਂ ਇਹ ਦੱਸੋ ਵੀ ਪੈਸੇ ਤਾਂ ਅਸੀਂ ਤੁਹਾਨੂੰ ਕੰਮ ਦੇ ਦੇਣੇ ਆ ਵੀ ਅਸੀਂ ਕੰਮ ਕਰਾਉਣਾ, ਵਰਕ ਪਰਮਿਟ ਦੇਣਾ ਨਹੀਂ ਦੇਣਾ ਬਾਅਦ ਦੀ ਗੱਲ ਆ, ਅਸੀਂ ਕਿਹੜਾ ਕੰਮ ਫ੍ਰੀ ਕਰਾਉਣਾ ਵਾ। ਹਾਂ ਚਲੋ ਬੰਦੇ ਘਰੇ ਸੱਦੇ, ਕੁਝ ਕੁ ਕੰਮ 'ਤੇ ਰੱਖ ਲਏ, ਹਨਾ। ਅਤੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿਹੜੀ ਮੇਨ ਮੇਰਾ ਮਕਸਦ ਆ ਵੀਡੀਓ ਬਣਾਉਣ ਦਾ, ਵੀ ਕਿਉਂ ਵੀਡੀਓ ਬਣਾਉਣਾ। ਆਪਾਂ ਕਹਿ ਦਿੰਦੇ ਆ ਵੀ ਕੈਨੇਡਾ 'ਚ ਕੰਮ ਨਹੀਂ ਹੈਗਾ। ਅਸਲ 'ਚ ਗੱਲ ਪਤਾ ਕੀ ਆ, ਜਿਹੜੇ ਇੱਥੇ ਮੁੰਡੇ ਖਾਸ ਕਰਕੇ ਸਟੂਡੈਂਟ ਆਏ ਆ, ਉਹ ਆਪਦੇ ਪੇਰੈਂਟਸ ਨੂੰ, ਰਿਸ਼ਤੇਦਾਰਾਂ ਨੂੰ ਇਹੀ ਕਹੀ ਜਾਂਦੇ ਆ ਕਿ ਕੈਨੇਡਾ 'ਚ ਕੰਮ ਹੈ ਨਹੀਂ, ਕੰਮ ਹੈ ਨਹੀਂ। ਕੁਛ ਕੰਮ ਦੇ ਹਾਲਾਤ ਮਾੜੇ ਵੀ ਹੈਗੇ, ਪਰ ਇੰਨੇ ਨਹੀਂ ਹੈਗੇ ਜਿੰਨੇ ਸਾਡੇ ਲੋਕਾਂ ਵਿੱਚ ਅਫਵਾਹ ਉੱਡੀ ਆ। ਹੁਣ ਤੁਸੀਂ ਇਹ ਦੇਖ ਲਓ, ਇੱਕ ਮੁੰਡਾ ਸੀਗਾ ਇੱਥੇ ਨੇੜੇ ਹੀ, ਉਹਦੀ ਮੈਨੂੰ ਜਦੋਂ ਵੀਡੀਓ ਪਾਈ ਉੱਦਾਂ ਹੀ ਕਾਲ ਆ ਗਈ, ਮੈਂ ਵੀਰੇ ਸਟੂਡੈਂਟ ਹਾਂ, ਮੇਰੇ ਬੁਰੇ ਹਾਲਾਤ ਨੇ, ਮੇਰੇ ਤੋਂ ਫੀਸ ਨਹੀਂ ਤਾਰੀ ਗਈ, ਛੇ ਮਹੀਨੇ ਹੋ ਗਏ ਮੈਂ ਵਿਹਲਾ ਬੈਠਾ, ਵੀਰੇ ਮੈਨੂੰ ਕੰਮ ਦੇ। ਮੈਂ ਕਿਹਾ ਵੀ ਵੀਰੇ ਪਹਿਲੀ ਤਾਂ ਗੱਲ ਇਹ ਵੀ ਤੈਨੂੰ ਕੰਮ ਆਉਂਦਾ, ਅਸੀਂ ਸਿਰਫ ਉਹ ਕਿਹਾ ਵੀ ਜਿਹਨੂੰ ਕੰਮ ਆਉਂਦਾ ਮਾੜਾ ਮੋਟਾ ਤੇ ਉਹਨੂੰ ਰੱਖਣਾ। ਉਹ ਕਹਿੰਦਾ ਹਾਂ ਵੀਰੇ ਮੈਨੂੰ ਕੰਮ ਆਉਂਦਾ ਚੰਗਾ ਭਲਾ, ਐਂ ਜਿਉਂ ਠੀਕ ਆ। ਚਲੋ ਉਹਨੂੰ ਪਹਿਲੇ ਦਿਨ ਕੰਮ 'ਤੇ ਚੱਕ ਕੇ ਲੈ ਗਏ, ਅਤੇ ਉਹਨੂੰ ਪਹਿਲੇ ਦਿਨ ਹੀ ਮੁੰਡੇ ਨੇ ਕਿਹਾ ਵੀ ਜਿੱਥੇ ਸਾਡੀ ਗੱਡੀ ਆਉਂਦੀ ਆ ਨਾ, ਅਸੀਂ ਬੰਦੇ ਚੱਕਣੇ ਹੁੰਦੇ ਆ, ਵੀ ਉੱਥੇ ਬੰਦਾ ਖੜ੍ਹਾ ਹੋਣਾ ਚਾਹੀਦਾ ਡੇਲੀ, ਗੱਡੀ ਵਾਲੇ ਨੇ ਫੋਨ ਨਹੀਂ ਕਰਨਾ। ਅਗਲੇ ਦਿਨ ਚਲੋ ਗੱਡੀ ਮੈਂ ਲੈ ਕੇ ਗਿਆ, ਉਹ ਮੁੰਡੇ ਨੂੰ ਕੰਮ ਸੀ ਜਿਹੜਾ ਡਰਾਈਵਰ ਸੀ, ਅਤੇ ਉਹ ਮੁੰਡਾ ਉੱਥੇ ਹੈ ਨਹੀਂ ਸੀਗਾ ਜਿਹਨੂੰ ਚੱਕਣਾ ਸੀ, ਜਿਹਨੇ ਮੈਨੂੰ ਸਟੂਡੈਂਟ ਨੇ ਕਿਹਾ ਸੀਗਾ ਵੀ ਸਾਨੂੰ ਲੈ ਕੇ ਜਾਇਓ, ਜਿਹੜਾ ਕਹਿੰਦਾ ਸੀ ਮੈਂ ਔਖਾ। ਉਹ ਆਇਆ, ਮੈਂ ਕਿਹਾ ਵੀਰੇ ਦੇਖ ਤੂੰ ਇੱਥੇ ਖੜ੍ਹਾ ਹੋਣਾ ਚਾਹੀਦਾ ਰੋਜ਼, ਗੱਡੀ ਵਾਲੇ ਨੇ ਤੈਨੂੰ ਫੋਨ ਨਹੀਂ ਕਰਨਾ, ਠੀਕ ਆ, ਅਤੇ ਤੂੰ ਜੇ ਕੰਮ 'ਤੇ ਜਾਣਾ ਤੂੰ ਡੇਲੀ ਇੱਥੇ ਇਸ ਜਗ੍ਹਾ 'ਤੇ ਸਵਾ ਛੇ, ਛੇ ਵਜੇ ਨੂੰ ਤੂੰ ਖੜ੍ਹਾ ਹੋਣਾ ਚਾਹੀਦਾ ਵਾ, ਅਸੀਂ ਛੇ ਵੀਹ 'ਤੇ ਚੱਕਦੇ ਹਾਂ, ਤੂੰ ਸਵਾ ਛੇ 'ਤੇ ਛੇ ਦਸ 'ਤੇ ਇੱਥੇ ਆ ਜਾਇਆ ਕਰ। ਅਤੇ ਮੈਨੂੰ ਕਹਿੰਦਾ ਠੀਕ ਆ। ਉਸ ਤੋਂ ਅਗਲੇ ਦਿਨ ਫਿਰ ਮੈਂ ਗੱਡੀ ਲੈ ਕੇ ਜਾਣੀ ਸੀ, ਉਹ ਮੁੰਡਾ ਉੱਥੇ ਆਇਆ ਨਹੀਂ। ਮੈਂ ਉਹਨੂੰ ਕਾਲ ਕੀਤੀ, ਵੀਰੇ ਮੈਂ ਸੁੱਤਾ ਨਹੀਂ ਉੱਠਿਆ, ਮੈਂ ਨਾ ਸੁੱਤਾ ਰਹਿ ਗਿਆ, ਮੈਂ ਕੱਲ੍ਹ ਨੂੰ ਜਾਊਂ। ਉਹ ਅਗਲੇ ਦਿਨ ਵੀ ਮੁੰਡਾ ਨਾ ਆਇਆ। ਵਿੱਚੋਂ ਨਾ ਫੋਨ ਆ ਜਾਂਦੇ ਆ ਤਾਂ ਕਰਕੇ ਵੀਡੀਓ ਕੱਟਣੀ ਪੈਂਦੀ ਆ, ਅਤੇ ਮੇਰੀ ਗੁੜੀਆ ਫੋਨ ਫੜ ਕੇ ਬੈਠੀ ਆ। ਉਹ ਨਾ ਆਇਆ ਕੰਮ 'ਤੇ, ਨਾ ਆਇਆ ਉਹ ਦੋ ਦਿਨ ਆ ਕੇ ਤੀਜੇ ਦਿਨ ਆਇਆ ਨਹੀਂ, ਹਨਾ। ਕੰਮ ਉਹਨੂੰ ਕੁਛ ਨਹੀਂ ਆਉਂਦਾ, ਦੋ ਦਿਨ ਲਾ ਕੇ ਹਟ ਗਿਆ। ਅਤੇ ਮੇਰਾ ਜਿਹੜਾ ਵੀਡੀਓ ਬਣਾਉਣ ਦਾ ਚੱਕਰ ਆ, ਤੁਸੀਂ ਇਹ ਦੇਖ ਲਓ ਵੀ ਪਹਿਲਾਂ ਤਾਂ ਉਹ ਦੋ ਦਿਨ ਬਹੁਤ ਔਖਾ ਸੀ, ਦੋ ਦਿਨਾਂ ਦੇ ਵਿੱਚ ਹੀ ਉਹਦੀ ਹਵਾ ਨਿਕਲ ਗਈ, ਮੇਰੇ ਤੋਂ ਕੰਮ 'ਤੇ ਨਹੀਂ ਕਹਿੰਦਾ ਜਾ ਹੋਣਾ। ਇੱਕ ਤਾਂ ਇਹ ਗੱਲ ਹੋ ਗਈ, ਹਨਾ।
ਪਹਿਲਾਂ ਵੀ ਇਸ ਤੋਂ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਵੀਡੀਓ ਪਾਈਆਂ ਵੀ ਮਿੰਨਤਾਂ ਕਰ ਕਰ ਕੰਮ ਤੇ ਆਉਂਦੇ, ਇਹਨਾਂ ਤੋਂ ਦੋ ਦਿਨ ਕੰਮ ਤੇ ਨਹੀਂ ਲੱਗਦੇ, ਠੀਕ ਆ। ਇੱਕ ਇਹ ਗੱਲ ਹੋ ਗਈ। ਇੱਕ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਉਹ ਕਹਿੰਦਾ ਗਰੰਟੀ ਕੀ ਦਿੰਨਾ। ਇਹ ਤੁਹਾਨੂੰ ਮੈਂ ਆਪਣੇ ਮੁੰਡਿਆਂ ਦੀ ਨਵਿਆਂ ਦੀ ਗੱਲ ਦੱਸ ਦਿੰਦਾ, ਇਹਨਾਂ ਦੇ ਕੰਮ ਕਰਨ ਦੇ ਲੱਛਣ ਦੇਖ ਲਓ। ਪੁਰਾਣੇ ਸਮਿਆਂ ਦੇ ਵਿੱਚ ਬੰਦੇ ਆਉਂਦੇ ਹੁੰਦੇ ਸੀ ਕੰਮ ਕਰਕੇ ਨਾ, ਕੰਮ ਕਰਕੇ ਤੇ ਕਈ ਵਾਰੀ ਜਾ ਕੇ ਕਹਿੰਦੇ ਨਹਾਉਣ ਨੂੰ ਵੀ ਨਸੀਬ ਨਹੀਂ ਹੁੰਦਾ। ਜਿਨ੍ਹਾਂ ਦੇ ਘਰੇ ਰਹਿੰਦੇ ਹੁੰਦੇ ਸੀ ਉਹਨਾਂ ਦੇ ਝਾੜੂ ਪੋਚਾ ਲਾਉਣਾ, ਉਹਨਾਂ ਦੇ ਘਰੇ ਆਡਾ ਉਹ ਭਗਤੀ ਕਰਨੀ, ਫੇਰ ਆਪਦੇ ਪੈਰ ਲਾ ਕੇ ਜਿਨ੍ਹਾਂ ਦੇ ਘਰੇ ਰਹਿੰਦੇ ਹੁੰਦੇ ਸੀ ਫੇਰ ਐਡੇ ਐਡੇ ਬਿਜ਼ਨਸ ਸ਼ੁਰੂ ਕੀਤੇ ਨੇ ਉਹਨਾਂ ਨੇ। ਪੁਰਾਣੇ ਬੰਦਿਆਂ ਨੇ ਕਿੰਨੀਆਂ ਕਿੰਨੀਆਂ ਮਿਹਨਤਾਂ ਕੀਤੀਆਂ, ਗੁਰੂ ਘਰਾਂ 'ਚ ਰੋਟੀ ਖਾ ਖਾ ਕੇ, ਇੱਕ ਟਾਈਮ ਰੋਟੀ ਖਾ ਖਾ ਕੇ ਮਿਹਨਤਾਂ ਕੀਤੀਆਂ। ਅੱਜ ਕੱਲ੍ਹ ਦੇ ਹਾਲਾਤ ਦੇਖ ਲਓ, ਫਿਰ ਕਹਿ ਦਿੰਦੇ ਜੀ ਕੈਨੇਡਾ 'ਚ ਕੰਮ ਨਹੀਂ ਹੈਗਾ। ਕੈਸ਼ ਕੂਸ਼ ਤੇ ਅਸੀਂ ਕਿਸੇ ਨੂੰ ਦਿੰਦੇ ਨਹੀਂ, ਨਾ ਹੀ ਰੱਖਦੇ ਹਾਂ, ਠੀਕ ਆ। ਉਸ ਤੋਂ ਬਾਅਦ 'ਚ ਹੁਣ ਜਿਹੜੀ ਅਗਲੀ ਇੱਕ ਗੱਲ ਹੋਰ ਸੁਣਿਓ, ਇੰਡੀਆ ਤੋਂ ਕਾਲਾਂ ਕਰੀ ਜਾਂਦੇ ਨੇ ਯਾਰ ਮੈਨੂੰ ਲੋਕ, ਦੁਬਈ ਤੋਂ, ਕਈ ਪਾਕਿਸਤਾਨੋਂ ਵੀ ਕਰੀ ਜਾਂਦੇ ਆ। ਸਿਆਣੇ ਬਣ ਜਾਓ। ਇੰਡੀਆ ਤੋਂ ਪਤਾ ਕੀ ਕਰੀ ਜਾਂਦੇ, ਵੀਰੇ ਸਾਨੂੰ ਸੱਦ ਲਾ, ਮੈਂ ਉਹਨੂੰ ਨਾ ਅੱਠ ਸਾਲ ਹੋ ਗਏ ਆ, ਮੈਂ ਲੱਕੜ ਦਾ ਕੰਮ ਕਰਦਾ। ਵੀਰੇ ਉਹ ਪਹਿਲੀ ਤੇ ਗੱਲ ਮੈਂ ਤੁਹਾਨੂੰ ਇਹ ਦੱਸਾਂ, ਜਿਹੜਾ ਲੱਕੜ ਦਾ ਕੰਮ ਤੇ ਸਾਡੇ ਕੰਮ 'ਚ ਜ਼ਮੀਨ ਅਸਮਾਨ ਦਾ ਫਰਕ ਆ। ਇੰਡੀਆ ਤੁਸੀਂ ਲੱਕੜ ਦਾ ਕੰਮ ਕਰਦੇ ਹੋ, ਕਿਸੇ ਦੀ ਅਲਮਾਰੀ ਬਣਾਤੀ, ਕਿਸੇ ਦਾ ਆਲਾ ਜਿਹਾ ਬਣਾਤਾ ਜਾਂ ਕੋਈ ਹੋਰ ਚੀਜ਼ ਬਣਾਤੀ, ਬੈੱਡ ਬਣਾਤੇ। ਇੱਥੇ ਉਹ ਚੀਜ਼ਾਂ ਨਹੀਂ ਹੈਗੀਆਂ ਵੀਰੋ। ਲੱਕੜ ਦਾ ਅਸੀਂ ਘਰ ਬਣਾਉਣੇ ਆ ਲੱਕੜਾਂ ਦੇ, ਉਹ ਲੱਕੜ ਹੋਰ ਚੀਜ਼, ਇਹ ਹੋਰ ਆ, ਡਿਫਰੈਂਟ ਕੰਮ ਆ, ਉਹਦੇ ਨਾਲ ਮੈਚ ਨਹੀਂ ਖਾਂਦਾ। ਦੂਜੀ ਗੱਲ, ਜਨਤਾ ਤਾਂ ਇੱਥੇ ਇੰਨੀ ਵਿਹਲੀ ਫਿਰੀ ਜਾਂਦੀ ਆ, ਇਹਨਾਂ ਨੂੰ ਕੰਮ ਮਿਲ ਜੇ ਬੜੀ ਗੱਲ, ਤੁਹਾਨੂੰ ਇੰਡੀਆ ਤੋਂ ਕੌਣ ਸੱਦੂਗਾ? ਅੱਛਾ ਦੂਜੀ ਗੱਲ, ਮੈਂ ਚਲੋ ਮੇਰੀ ਇਹ ਆਦਤ ਨਹੀਂ ਹੈਗੀ ਹਨਾ, ਜਿਹੜੇ ਜਿਹੜੇ ਠੱਗ ਠਗਾਓ ਬੈਠੇ ਨੇ, ਜਿਨ੍ਹਾਂ ਦਾ ਕੰਮ ਆ ਠੱਗਣਾ ਹਨਾ, ਜਿਨ੍ਹਾਂ ਦਾ ਐਂ ਹੁੰਦਾ ਵੀ ਜਿਹੜਾ ਧੱਕੇ ਚੜ੍ਹਦਾ ਛਿੱਲ ਲਓ। ਮੈਂ ਤੁਹਾਨੂੰ ਇਹੀ ਕਹਿੰਦਾ, ਮੇਰੇ ਕੋਲ ਉਦਾਹਰਨ ਵੀ ਹੈਗੀ ਆ, ਕਿਸੇ ਐਸੇ ਵੈਸੇ ਬੰਦੇ ਦੇ ਧੱਕੇ ਨਾ ਚੜ੍ਹ ਜਿਓ। ਇੱਦਾਂ ਗੱਲਾਂ ਕਰ ਕਰਕੇ, ਫੋਨ ਕਰ ਕਰ, ਮੈਸੇਜ ਕਰ ਕਰ ਕਹੀ ਜਾਂਦੇ ਹੋ ਸਾਨੂੰ ਸੱਦ ਲਓ। ਲੋਕ ਪਤਾ ਕਿੱਡੇ ਕਿੱਡੇ ਚਲਾਕ ਬੈਠੇ ਆ, ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿਣਾ, ਐਂ ਕਰ ਤਿੰਨ ਲੱਖ ਰੁਪਇਆ ਪਾ ਦੇ ਮੇਰੇ ਅਕਾਊਂਟ 'ਚ, ਮੈਂ ਤੇਰਾ ਕੱਲ੍ਹ ਨੂੰ ਅਪਲਾਈ ਕਰ ਦਿੰਦਾ। ਇੱਦਾਂ ਤੁਸੀਂ ਛਿੱਲ ਲਵਾ ਬਹਿਣੀ ਆ। ਪਾਕਿਸਤਾਨੀਓ, ਇੰਡੀਓ, ਜਿਹੜੇ ਵੀ ਇੰਡੀਆ ਤੋਂ ਬੈਠੇ ਕਾਲਾਂ ਕਰਦੇ ਹੋ, ਕੋਈ ਨਹੀਂ ਸੱਦਦਾ ਹੁੰਦਾ ਇੱਦਾਂ ਕਿਸੇ ਨੂੰ। ਨਾਲੇ ਵੀਜ਼ਾ ਲੱਗਣਾ ਹੁੰਦਾ ਆਪਦੇ ਬੇਸ 'ਤੇ ਲੱਗਣਾ ਹੁੰਦਾ, ਕਿਸੇ ਦੇ ਕਹੇ 'ਤੇ ਨਹੀਂ ਲੱਗਣਾ ਹੁੰਦਾ, ਠੀਕ ਆ। ਤੇ ਇੱਦਾਂ ਮੂਰਖ ਨਾ ਬਣਿਆ ਕਰੋ, ਇੱਦਾਂ ਤੁਹਾਡੀ ਕਿਸੇ ਨੇ ਛਿੱਲ ਲਾਹ ਲੈਣੀ ਆ। ਤੁਹਾਨੂੰ ਐਂ ਹੋਣਾ ਪਤਾ ਨਹੀਂ ਕੈਨੇਡਾ ਬੈਠਾ ਉਹਨੇ ਸੱਦ ਹੀ ਲੈਣਾ, ਇੱਦਾਂ ਕੋਈ ਨਹੀਂ ਸੱਦਦਾ ਹੁੰਦਾ। ਮੇਰੀ ਖੁਦ ਦੀ ਦੋ ਹਜ਼ਾਰ ਮੈਨੂੰ ਲੱਗਦਾ ਬਾਰਾਂ ਕਿ ਤੇਰਾਂ ਦੀ ਗੱਲ ਆ, ਚੌਦਾਂ ਦੀ, ਮੈਂ ਸੀਸਗੰਜ ਸਾਹਿਬ ਗੁਰਦੁਆਰੇ ਦਿੱਲੀ ਮੈਂ ਵੀ ਇੱਦਾਂ ਇੰਟਰਵਿਊ ਦੇਣੀ ਗਿਆ ਸੀ ਕਿਸੇ ਐਮਬੈਸੀ 'ਚ। ਉੱਥੇ ਇੱਕ ਮੈਨੂੰ ਮੁੰਡਾ ਮਿਲਿਆ, ਉਹ ਪਤਾ ਕੀ ਕਹਿੰਦਾ, ਕਹਿੰਦਾ ਵੀਰੇ ਛੇਹਰਟੇ ਦਾ ਸੀ, ਅੰਮ੍ਰਿਤਸਰ ਛੇਹਰਟੇ ਦਾ ਸੀਗਾ ਉਹ, ਅਤੇ ਕਹਿੰਦਾ ਵੀਰੇ ਮੈਨੂੰ ਨਾ ਕੋਈ ਬੰਦਾ ਮਿਲਿਆ ਫੇਸਬੁੱਕ 'ਤੇ, ਅਤੇ ਅੱਛਾ, ਮੈਂ ਕਿਹਾ ਅੱਛਾ। ਕਹਿੰਦਾ ਉਹਨੇ ਆਖੇ ਮੇਰੇ ਤੋਂ ਦਸ ਲੱਖ ਰੁਪਈਆ ਲੈ ਲਿਆ। ਮੈਂ ਕਿਹਾ ਕਮਾਲ ਦੀ ਗੱਲ ਆ। ਆਖੇ ਬੰਦਾ ਕੈਨੇਡਾ ਦਾ ਸੀ, ਉਹ ਕਹਿੰਦਾ ਮੈਂ ਤੈਨੂੰ ਕੈਨੇਡਾ ਸੱਦ ਲੂੰ, ਅਤੇ ਮੈਂ ਉਹਨੂੰ ਦਸ ਲੱਖ ਰੁਪਈਆ ਦੇ ਤਾ। ਹੁਣ ਆਖੇ ਮੈਨੂੰ ਮਹੀਨਾ ਹੋ ਗਿਆ ਇੱਥੇ ਬੈਠੇ ਨੂੰ, ਕਦੀ ਉਹ ਕਹਿੰਦਾ ਤੈਨੂੰ ਅੱਜ ਚੜ੍ਹਾਊਂ, ਕਦੀ ਕਹਿੰਦਾ ਤੈਨੂੰ ਕੱਲ੍ਹ ਚੜ੍ਹਾਊਂ। ਮੈਂ ਉਹਨੂੰ ਕਿਹਾ ਸ਼ੇਰਾ ਆਹ ਦੇਖ ਦਸ ਲੱਖ ਤੂੰ ਦੇ ਤਾ, ਹੋਰ ਨਾ ਗਵਾ ਲਈ। ਮੈਨੂੰ ਕਹਿੰਦਾ ਜ਼ਮੀਨ ਵੇਚ ਕੇ ਆਇਆ ਕਿੱਲਾ। ਮੈਂ ਕਿਹਾ ਚੱਲ ਹੈਗੀ ਹੋਰ, ਮੈਂ ਕਿਹਾ ਜਾ ਕੇ ਉਹ ਸਾਂਭ ਲਾ, ਕਿਸੇ ਨੇ ਨਹੀਂ ਸੱਦਣਾ ਤੈਨੂੰ ਕੈਨੇਡਾ। ਮੈਂ ਕਿਹਾ ਉਹਨੇ ਤੇਰਾ ਦਸ ਲੱਖ ਝਾੜਨਾ ਹੀ ਝਾੜ ਲਿਆ। ਤੁਸੀਂ ਸੋਚੋ ਫੇਸਬੁੱਕ 'ਤੇ ਗੱਲ ਕੀਤੀ, ਬੰਦੇ ਨੇ ਦਸ ਲੱਖ ਰੁਪਈਆ ਦੇ ਤਾ ਕਿਸੇ ਨੂੰ। ਦੇਖ ਲਓ ਲੋਕਾਂ ਦੀ ਮੈਂਟੈਲਿਟੀ।
ਇੱਕ ਤਾਂ ਇਹ ਹੋ ਗਿਆ। ਦੂਜੀ ਗੱਲ, ਇੱਕ ਕੋਈ ਬੀਬੀ ਸੀਗੀ, ਆਵਾਜ਼ ਤਾਂ ਬੀਬੀ ਦੀ ਸੀ, ਚਲੋ ਕਾਲ ਕਰਦੀ ਸੀ ਮੈਨੂੰ ਰਾਤ ਨੂੰ ਗਿਆਰਾਂ ਵਜੇ ਹੋਏ, ਜਵਾਕਾਂ ਨੂੰ ਮੈਂ ਪਾਇਆ ਹੋਇਆ ਨੇੜੇ, ਹਨਾ। ਇੰਡੀਆ 'ਚ ਦਿਨ ਹੁੰਦਾ, ਇੱਥੇ ਰਾਤ ਹੁੰਦੀ, ਬਾਹਲਿਆਂ ਨੂੰ ਤਾਂ ਇਹ ਨਹੀਂ ਪਤਾ। ਇੱਕ ਵਾਰੀ ਫੋਨ ਲਾ, ਦੋ ਵਾਰੀ ਫੋਨ ਲਾ, ਤਿੰਨ ਵਾਰੀ ਲਾ, ਚਾਰ ਵਾਰੀ ਲਾ। ਮੈਂ ਉਹਨੂੰ ਹਾਰ ਕੇ ਕਿਹਾ, ਮੈਂ ਕਿਹਾ ਭੈਣੇ ਤੇਰਾ ਫੋਨ ਕੱਟੀ ਜਾਂਦਾ, ਮੈਂ ਕੱਟੀ ਜਾਂਦਾ ਅੱਗੋਂ, ਤੇ ਮੈਂ ਉਹਨੂੰ ਐਂ ਵੀ ਲਿਖ ਕੇ ਭੇਜੀ ਜਾਂਦਾ ਕਾਲ ਮੀ ਲੇਟਰ, ਹਨਾ, ਰਿਪਲਾਈ ਕਰਦਾ, ਨਹੀਂ ਹਟੀ। ਮੈਂ ਹਾਰ ਕੇ ਬਾਹਰ ਜਾ ਕੇ ਗੱਲ ਕੀਤੀ, ਮੈਂ ਕਿਹਾ ਹਾਂ ਭੈਣਾ। ਵੀਰੇ ਮੈਂ ਬਹੁਤ ਔਖੀ ਆ, ਮੈਂ ਗਰੀਬੜੀ ਆ। ਮੈਂ ਕਿਹਾ ਭੈਣੇ ਪਹਿਲੀ ਤੇ ਗੱਲ ਇਹ ਆ ਵੀ ਰਾਤ ਦੇ ਗਿਆਰਾਂ ਵਜੇ ਪਲੀਜ਼ ਮੈਨੂੰ ਸੌਂ ਲੈਣ ਦੇ, ਮੈਂ ਸਵੇਰੇ ਤੇਰੇ ਨਾਲ ਗੱਲ ਕਰੂੰਗਾ, ਤੇ ਮੈਨੂੰ ਅਸੀਂ ਕੰਮ ਤੋਂ ਆਏ ਆ, ਮੇਰੇ ਬੱਚੇ ਆ ਛੋਟੇ ਛੋਟੇ। ਮੈਂ ਇੰਨਾ ਕਹਿ ਕੇ ਫੋਨ ਕੱਟਤਾ, ਮੈਂ ਅੰਦਰ ਆਇਆ, ਉਹ ਫੇਰ ਨਹੀਂ ਲਾਉਣੋਂ ਹਟੀ। ਠੀਕ ਆ, ਫੇਰ ਫੋਨ ਲਾਈ ਜਾਵੇ। ਮੈਂ ਹਾਰ ਕੇ ਉਹਨੂੰ ਬਲੌਕ ਕੀਤਾ। ਤੁਸੀਂ ਮੈਨੂੰ ਇਹ ਦੱਸੋ, ਉਹਨੂੰ ਬਲੌਕ ਹੀ ਕਰੂੰਗਾ। ਅਗਲੇ ਦਿਨ ਚਲੋ ਮੈਂ ਗੱਡੀ 'ਚ ਬੈਠਾ ਤੇ ਮੈਂ ਬੰਦਿਆਂ ਨਾਲ ਗੱਲ ਸ਼ੇਅਰ ਕੀਤੀ ਜਿਹੜੇ ਮੇਰੇ ਨਾਲ ਸੀਗੇ, ਤੇ ਗੱਡੀ ਦੇ ਵਿੱਚ ਮੁੰਡੇ ਜਿੰਨੇ ਸੀ, ਮੈਂ ਕਿਹਾ ਇੱਦਾਂ ਇੱਦਾਂ, ਕਹਿੰਦੇ ਕਿੱਥੋਂ ਸੀ? ਮੈਂ ਕਿਹਾ ਇੱਦਾਂ ਪਤਾ ਨਹੀਂ ਕਿੱਥੋਂ ਸੀ। ਚੱਲ ਅਸੀਂ ਫੇਰ ਫੋਨ ਆਨ ਕੀਤਾ, ਮੈਂ ਬਲੌਕ ਅਨਬਲੌਕ ਕਰਤਾ, ਉਹ ਨਾਲ ਦੀ ਨਾਲ ਹੀ ਉਹਦੀ ਕਾਲ ਫੇਰ ਆਉਣ ਲੱਗ ਗਈ, ਪਤਾ ਨਹੀਂ ਬੈਠੀ ਫੋਨ 'ਤੇ ਸੀ, ਫੇਰ ਸ਼ੁਰੂ ਹੋ ਗਈ। ਮੈਂ ਕਿਹਾ ਕੋਈ ਨਾ, ਮੁੰਡਾ ਕਹਿੰਦਾ ਮੈਂ ਫਗਵਾੜੇ ਤੋਂ, ਅਸੀਂ ਉਹਨੂੰ ਕਿਹਾ ਵੀ ਕੋਈ ਨਾ ਫਗਵਾੜੇ ਏਰੀਏ ਤੋਂ ਸਾਡਾ ਮੁੰਡਾ ਹੈਗਾ ਨਾਲ, ਤੇ ਕੋਈ ਨਾ ਭੇਜਾਂਗੇ। ਉਹ ਨਾ ਅੱਛਾ ਪਹਿਲੀ ਤਾਂ ਗੱਲ ਉਹਦੀ ਜਿਹੜੀ I D C ਉਹਦੀ ਨਾਂ ਉਹਨੇ ਮਗਰ ਸ਼ਰਮਾ ਕੇ ਕੁਛ ਵਰਮਾ ਲਾਇਆ ਸੀ, ਬਾਅਦ 'ਚ ਮੈਨੂੰ ਫਿਰ ਬਲੌਕ ਕਰਨੀ ਪਈ। ਤੁਹਾਨੂੰ ਦੱਸਦਾ ਸਾਰੀ ਕਹਾਣੀ। ਉਹਨੇ ਕੀ ਕੀਤਾ ਵੀ ਨਾ ਤੇ ਉਹਦੀ ਕੋਈ ਫੋਟੋ, ਨਾ ਉਹਦੀ ਕੋਈ I D, ਉਹਨੇ ਫੋਟੋ 'ਤੇ ਅਰਜਨ ਢਿੱਲੋਂ ਲਾਈ, ਅਰਜਨ ਢਿੱਲੋਂ ਦੀ ਫੋਟੋ ਲਾਈ ਆਪਦੀ I D 'ਤੇ, ਹਾਂ Instagram ਵਾਲੀ I D 'ਤੇ। ਅਤੇ ਦੋ ਨਾ ਮੈਨੂੰ ਕਮਰਿਆਂ ਦੀਆਂ ਛੱਤਾਂ ਹੈ ਨਹੀਂ, ਉਹ ਵੀਡੀਓ ਬਣਾ ਬਣਾ ਭੇਜੀ, ਵੀਡੀਓ ਭੇਜੀ ਜਾਵੇ ਕਲਿੱਪਾਂ, ਆਹ ਦੇਖੋ ਮੇਰੇ ਘਰ ਵਾਲਾ ਮੇਰਾ ਮਰਿਆ ਹੋਇਆ ਅਤੇ ਮੇਰੇ ਘਰ ਦੀਆਂ ਛੱਤਾਂ ਵੀ ਡਿੱਗੀਆਂ, ਮੈਂ ਬਹੁਤ ਗਰੀਬ ਆ, ਐਂ ਜਿਉਂ ਫਲਾਣ ਢੀਂਗ, ਹੈ ਨਾ। ਅਤੇ ਕਰਦੀ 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 ਅਸੀਂ ਕਿਹਾ ਕੋਈ ਗੱਲ ਨਹੀਂ ਭੈਣੇ, ਅਸੀਂ ਹੁਣ ਕੰਮ 'ਤੇ ਚੱਲੇ ਹਾਂ, ਅਸੀਂ ਜਿੰਨੇ ਹੈਗੇ ਤੇਰੀ ਥੋੜ੍ਹੀ ਬਹੁਤੀ ਮਦਦ ਕਰਾਂਗੇ, ਅਤੇ ਤੂੰ ਨਾ ਆਪਣੇ ਐਡਰੈਸ ਡਰੂਸ ਦੇ ਦਿਓ। ਉਹ ਮੁੰਡਾ ਫਗਵਾੜੇ ਵਾਲਾ ਕਹਿੰਦਾ ਕੋਈ ਨਾ ਆਪਾਂ ਬੰਦੇ ਭੇਜ ਦਾਂਗੇ, ਇਹਨੂੰ ਪੈਸੇ ਦਵਾ ਦਾਂਗੇ। ਜਦੋਂ ਇੱਦਾਂ ਗੱਲ ਕਿਹਾ, ਉਹ ਗੱਲ ਬਦਲ ਗਈ, ਉਹ ਹੋਰਾਂ ਗੱਲਾਂ 'ਤੇ ਆ ਗਈ, ਉਹ ਹਾਂ ਉਹ ਹੋਰ ਚੀਜ਼ਾਂ 'ਤੇ ਆ ਗਈ। ਫੇਰ ਕੀ ਉਹ ਗੱਲ ਜੀ ਨਾ ਕਰੇ, ਫੇਰ ਫੋਨ 'ਤੇ ਫੋਨ, ਨਹੀਂ ਮੇਰੀਆਂ ਕੁੜੀਆਂ ਕਹਿੰਦੀਆਂ ਠੰਡ ਲੱਗਦੀ ਆ, ਸਕੂਲੇ ਜਾਣਾ, ਠੰਡ ਬਹੁਤ ਆ, ਤੁਸੀਂ ਹੁਣੇ ਹੀ ਮੇਰੀ ਕੋਈ ਮਦਦ ਕਰ ਦਿਓ, ਮੇਰੀ ਗਰੀਬਣੀ ਦੀ ਹੁਣੇ ਹੀ ਹੈਲਪ ਕਰ ਦਿਓ। ਤੁਸੀਂ ਦੇਖੋ ਵੀ ਇਹ ਗੱਲਾਂ ਕਰਨ ਵਾਲੀਆਂ ਨੇ। ਫਿਰ ਹਾਰ ਕੇ ਉਹਨੂੰ ਮੈਂ ਪਰਮਾਨੈਂਟ ਹੀ ਬਲੈਕ ਬਲੌਕ ਕੀਤਾ ਅੱਜ ਤਾਈਂ। ਇਹ ਗੱਲ ਹੋਈ। ਫਿਰ ਉਸ ਤੋਂ ਅਗਲੀ ਗੱਲ, ਪਾਕਿਸਤਾਨੋਂ ਫੋਨ ਕਰੀ ਜਾਂਦੇ ਨੇ ਮੁੰਡੇ ਸਾਨੂੰ, ਭਾਈ ਜਾਨ ਸਾਨੂੰ ਸੱਦ ਲਓ, ਅਸੀਂ ਬਹੁਤ ਕੰਮ ਜਾਣਦੇ ਹਾਂ। ਚਲੋ ਇੰਡੀਆ ਵਾਲੀ ਗੱਲ ਹੋਰ, ਤੇ ਪਾਕਿਸਤਾਨੀ ਵੀ ਕਰੀ ਜਾਂਦੇ ਨੇ ਇੱਦਾਂ, ਯਾਰ ਤੁਹਾਨੂੰ ਕੌਣ ਸੱਦ ਲੂਗਾ? ਠੀਕ ਆ। ਫਿਰ ਉਸ ਤੋਂ ਅਗਲੀ ਗੱਲ ਜਿਹੜੀ ਮੈਂ ਕਰਨੀ, ਗੱਲਾਂ ਹੋਰ ਬਹੁਤ ਨੇ ਪਰ ਮੈਨੂੰ ਚੇਤੇ ਭੁੱਲ ਜਾਂਦੀਆਂ ਨੇ, ਵਲੌਗ ਬੜਾ ਲੰਮਾ ਹੋ ਜਾਣਾ।
ਕੈਨੇਡਾ ਦੇ ਵਿੱਚ ਜਿਹੜੀ ਜ਼ਿਆਦਾਤਰ ਜਨਤਾ ਵਿਹਲੀ ਬੈਠੀ ਹੈ ਨਾ, ਤੁਹਾਨੂੰ ਮੈਂ ਸਹੀ ਗੱਲ ਕਹਿੰਦਾ, ਕੋਈ ਗੁੱਸਾ ਨਾ ਕਰੇ, ਕੰਮ ਕਰਕੇ ਖੁਸ਼ ਨਹੀਂ ਹੈਗੇ। ਦੁੱਖ ਤਾਂ ਸਰੀਰ ਨੂੰ ਦੇਣਾ ਹੀ ਨਹੀਂ ਚਾਹੁੰਦੇ ਜਿਹੜੇ ਆਪਣੇ ਅੱਜ ਕੱਲ੍ਹ ਦੀ ਨਵੀਂ ਜਨਤਾ, ਐਂ ਕਹਿੰਦੇ ਵੀ ਸਰੀਰ ਨੂੰ ਕਸ਼ਟ ਤਾਂ ਜਮਾਂ ਨਾ ਆਵੇ। ਤੇ ਸ਼ੇਰੋ ਇੱਥੇ ਰੁੱਖਾਂ ਨੂੰ ਤਾਂ ਲੱਗੇ ਨਹੀਂ ਹੈਗੇ ਵੀ ਜਿਹੜਾ ਤੁਹਾਨੂੰ ਰੁੱਖਾਂ ਨਾਲ ਤੋੜ ਕੇ ਕੋਈ ਫੜਾਈ ਜਾਊ ਵੀ ਆ ਜਾਓ ਕੰਮ ਤੇ ਆ ਜਾਓ, ਕੁਰਸੀ ਤੇ ਬਹਿ ਜਾਓ, ਮੈਂ ਤੋੜ ਤੋੜ ਡਾਲਰ ਫੜਾਈ ਜਾਂਦਾ। ਨਾ, ਕੰਮ ਤਾਂ ਕਰਨਾ ਹੀ ਪੈਣਾ। ਕਸ਼ਟ ਤੁਸੀਂ ਦੇਣਾ ਨਹੀਂ ਚਾਹੁੰਦੇ। ਜਦੋਂ ਕਿਸੇ ਨਾਲ ਕੰਮ ਤੇ ਜਾਣਾ ਹੁੰਦਾ ਉਦੋਂ ਤੁਸੀਂ ਮਿੰਨਤਾਂ ਕਰਦੇ ਹੋ, ਸਾਨੂੰ ਲੈ ਜਾਓ ਲੈ ਜਾਓ ਲੈ ਜਾਓ। ਅਗਲੇ ਨੇ ਫਿਰ ਜਾ ਕੇ ਕੰਮ ਤਾਂ ਕਰਾਉਣਾ ਹੀ ਆ ਵੀਰੇ, ਤੁਹਾਨੂੰ ਵਿਹਲਾ ਥੋੜ੍ਹੀ ਬਿਠਾਊਗਾ। ਉੱਥੇ ਫਿਰ ਤੁਹਾਥੋਂ ਦੋ ਦਿਨ ਲੱਗਦੇ ਨਹੀਂ, ਇੱਕ ਚੇਚਾ ਪਹਿਲਾਂ ਗੱਡੀ ਚੱਕਣ ਜਾਂਦੀ ਆ ਤੁਹਾਨੂੰ। ਐਦਾਂ ਦੇ ਹਾਲਾਤ ਨੇ ਸਾਡੇ ਪੰਜਾਬੀਆਂ ਦੇ ਕੈਨੇਡਾ ਦੇ ਵਿੱਚ। ਫਿਰ ਕਹਿ ਦੇਣਾ ਜੀ ਕੈਨੇਡਾ 'ਚ ਕੰਮ ਨਹੀਂ ਹੈਗੇ, ਕੈਨੇਡਾ ਦੇ ਬੁਰੇ ਹਾਲਾਤ ਨੇ। ਕਿਉਂ ਬੁਰੇ ਹਾਲਾਤ ਨੇ? ਸਭ ਕੁਛ ਨੇ ਜਿੰਨੇ ਕਰਨਾ। ਮੈਂ ਸੱਤ ਅੱਠ ਸਾਲ ਹੋ ਗਏ ਕੰਮ ਕਰਦੇ ਨੂੰ, ਕਰੀ ਜਾਂਦੇ ਆ, ਕਦੀ ਛੁੱਟੀ ਨਹੀਂ ਇਹ ਬੌਸ ਵੱਲੋਂ ਹੋਈ, ਆਪਦੇ ਆਪ ਕੀਤੀ ਹੋਊ ਤਾਂ ਕੀਤੀ ਹੋਊ। ਤੇ ਸੋ ਚਲੋ ਇੰਨਾ ਕੁ ਮਕਸਦ ਸੀ ਵਲੌਗ ਬਣਾਉਣ ਦਾ, ਠੀਕ ਆ। ਬੰਦੇ ਅਸੀਂ ਜਿਹੜੇ ਕੰਮ ਵਾਲੇ ਸੀ ਕੁਝ ਕੁ ਰੱਖੇ ਆ, ਬਾਕੀ ਦੇਖਦੇ ਹਾਂ ਕਿੰਨਾ ਕੁ ਚਿਰ ਟਿਕਦੇ ਨੇ ਅੱਗੇ, ਹਨਾ। ਤੇ ਬਾਕੀ ਰੱਖਣੀ ਅਸੀਂ ਹੋਰ ਆ, ਪਰ ਮੈਂ ਇਹ ਹਿਸਾਬ ਲਾਇਆ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਕਈ ਚਗਲਾਂ ਉਹੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਬਿਨਾਂ ਗੱਲ ਤੋਂ ਹੀ ਗਲਤ ਬੋਲੀ ਜਾਂਦੀਆਂ, ਲੈਣਾ ਨਹੀਂ ਦੇਣਾ ਨਹੀਂ। ਸਹੀ ਵੀਡੀਓ ਪਾਈ ਦੀ ਆ, ਆਪ ਅੱਗੋਂ ਗਲਤ ਨਹੀਂ ਬੋਲੀਦਾ ਵੀ ਚਲੋ ਚਿੱਕੜ 'ਚ ਕੀ ਰੋੜਾ ਮਾਰਨਾ, ਆਪਦੇ ਤੇ ਛਿੱਟੇ ਪੈਣੇ ਆ, ਪਰ ਲੋਕ ਹਟਦੇ ਨਹੀਂ। ਤੇ ਆਹ ਹਿਸਾਬ ਕਿਤਾਬ ਹੋਇਆ ਪਿਆ ਸਾਡੇ ਪੰਜਾਬੀਆਂ ਦਾ। ਤੇ ਚਲੋ ਕੋਈ ਗਲਤੀ ਹੋਈ ਤੇ ਫਿਰ ਮਾਫੀ ਮੰਗਦੇ ਆ। ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।